ਵਾਹਿਗੁਰੂ ਜੀ, ਦਰਸ਼ਨ ਕਰੋ ਗੁਰਦੁਆਰਾ ਹਵੇਲੀ ਸਾਹਿਬ, ਜਾਂ ਇਹਨਾਂ ਦਾ ਦੂਜਾ ਨਾਮ ਹੈ ਗੁਰਦੁਆਰਾ ਭੜੋਲਾ ਸਾਹਿਬ। ਦੋਨੇ ਨਾਮ ਪ੍ਰਚਲਿਤ ਨੇ। ਪਿਛਲੀ ਵੀਡੀਓ ਵਿੱਚ ਆਪਾਂ ਤੁਹਾਨੂੰ ਦਰਸ਼ਨ ਕਰਾਏ ਗੁਰਦੁਆਰਾ ਸ਼੍ਰੀ ਚੋਲਾ ਸਾਹਿਬ ਜੀ ਦੇ। ਹੁਣ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦਰਸ਼ਨ ਕਰਾਉਣ ਜਾ ਰਹੇ ਹਾਂ ਗੁਰਦੁਆਰਾ ਸ਼੍ਰੀ ਹਵੇਲੀ ਸਾਹਿਬ ਜਾਂ ਗੁਰਦੁਆਰਾ ਸ਼੍ਰੀ ਭੜੋਲਾ ਸਾਹਿਬ। ਆਓ ਚੱਲਦੇ ਹਾਂ ਤੇ ਤੁਹਾਨੂੰ ਕਰਾਉਂਦੇ ਹਾਂ ਜੀ ਦਰਸ਼ਨ। ਇਹ ਗੁਰਦੁਆਰਾ ਸਾਹਿਬ ਵੀ ਪਿੰਡ ਦੇ ਵਿੱਚ ਹੀ ਨੇ, ਠੀਕ ਹੈ ਜੀ। ਬਿਲਕੁਲ ਇਹ ਗੁਰਦੁਆਰਾ ਚੋਲਾ ਸਾਹਿਬ ਜੀ ਦੇ ਬਿਲਕੁਲ ਇਹ ਨਾਲ ਹੀ ਨੇ। ਆ ਜਾਓ, ਹੁਣ ਕਰਾਉਂਦੇ ਤੁਹਾਨੂੰ ਦਰਸ਼ਨ।
ਉਹ ਹਮੇਸ਼ਾ ਝੂਲਦੇ ਨੇ, ਠੀਕ ਹੈ ਜੀ। ਹਾਂ ਜੀ, ਇਤਿਹਾਸਿਕ ਗੁਰਦੁਆਰਾ ਭੜੋਲਾ ਸਾਹਿਬ, ਪਿੰਡ ਘੁਡਾਣੀ ਕਲਾਂ, ਠੀਕ ਹੈ ਜੀ। ਮੀਰੀ ਪੀਰੀ ਦੇ ਮਾਲਕ ਸਤਿਗੁਰੂ ਛੇਵੇਂ ਪਾਤਸ਼ਾਹ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਪਿੰਡ ਘੁਡਾਣੀ ਕਲਾਂ, ਜ਼ਿਲ੍ਹਾ ਲੁਧਿਆਣਾ, ਪੱਚੀ ਫੱਗਣ ਬਿਕਰਮੀ ਸੋਲਾਂ ਸੌ ਅਠਾਸੀ ਚਰਨ ਪਾਏ। ਬਾਬਾ ਸੂਰਤੀਆ ਜੀ ਨੇ ਛੇਵੇਂ ਪਾਤਸ਼ਾਹ ਦੀ ਸੇਵਾ ਕੀਤੀ। ਉਹਨਾਂ ਦੀ ਸੇਵਾ ਤੇ ਖੁਸ਼ ਹੋ ਕੇ ਪੰਤਾਲੀ ਦਿਨ ਉਹਨਾਂ ਦੇ ਘਰ ਰਹੇ ਅਤੇ ਵਾਪਸ ਜਾਣ ਵੇਲੇ ਸਤਿਗੁਰਾਂ ਨੇ ਬਵੰਜਾ ਕਲੀਆਂ ਵਾਲਾ ਚੋਲਾ, ਜਿਹੜਾ ਆਪਾਂ ਤੁਹਾਨੂੰ ਪਿੱਛੇ ਦਰਸ਼ਨ ਕਰਾਇਆ ਪਿਛਲੀ ਵੀਡੀਓ ਦੇ ਵਿੱਚ, ਪੰਜ ਗ੍ਰੰਥੀ, ਉਹ ਵੀ ਦਰਸ਼ਨ ਕਰਾਏ। ਪਾਵਨ ਚਰਨਾਂ ਦਾ ਇੱਕ ਜੋੜਾ, ਠੀਕ ਹੈ ਜੀ, ਇੱਕ ਮੰਜੀ ਉਹਨਾਂ ਨੂੰ ਬਖਸ਼ਿਸ਼ ਕੀਤੀ।
ਵਾਹਿਗੁਰੂ ਜੀ, ਇਹ ਜਿਹੜੇ ਹੁਣ ਤੁਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ, ਇਹਨਾਂ ਦਾ ਨਾਮ ਹੈ ਗੁਰਦੁਆਰਾ ਸਾਹਿਬ ਭੜੋਲਾ ਸਾਹਿਬ। ਇੱਥੇ ਗੁਰੂ ਮਹਾਰਾਜ ਜੀ ਨੇ ਇੱਕ ਭੜੋਲਾ ਨੂੰ ਬਖਸ਼ਿਸ਼ ਕੀਤੀ ਪਰਿਵਾਰ ਨੂੰ, ਬਾਬਾ ਸੂਰਤੀਏ ਜੀ ਦੇ ਪਰਿਵਾਰ ਨੂੰ, ਕਿ ਤੁਸੀਂ ਇਹ ਭੜੋਲੇ 'ਚ ਦਾਣੇ ਕੱਢੀ ਜਾਓ, ਕਦੇ ਵੀ ਇਹਦਾ ਢੱਕਣ ਚੱਕ ਕੇ ਨਹੀਂ ਦੇਖਣਾ। ਲੇਕਿਨ ਜਿਹੜੀ ਉਹਨਾਂ ਦੀ ਪੰਜਵੀਂ ਪੀੜ੍ਹੀ 'ਚ ਉਹਨਾਂ ਦੀ ਨੂੰਹ ਆਈ, ਉਹਨਾਂ ਨੇ ਭੜੋਲੇ ਦਾ ਢੱਕਣ ਚੱਕਤਾ, ਜਿਸ ਤੋਂ ਬਾਅਦ ਉਹ ਬਰਕਤ ਜਿਹੜੀ ਹੈ ਬੰਦ ਹੋ ਗਈ। ਕਹਿੰਦੇ ਵੀ ਇੱਕ ਸੌ ਅੱਸੀ ਸਾਲ ਤੱਕ ਇਸ ਪਰਿਵਾਰ ਨੇ ਉਸ ਭੜੋਲੇ ਵਿੱਚੋਂ ਦਾਣਿਆਂ ਦਾ ਜਿਹੜਾ ਲੰਗਰ ਹੈ ਉਹ ਛਕਿਆ। ਠੀਕ ਹੈ ਜੀ। ਆਓ ਹੁਣ ਆਪਾਂ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਵਿੱਚ। ਉਹ ਭੜੋਲਾ ਸਾਹਿਬ ਨੇ ਜਿਨ੍ਹਾਂ ਨੂੰ ਗੁਰੂ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਸੀ ਪਰਿਵਾਰ ਨੂੰ। ਠੀਕ ਹੈ ਜੀ। ਕਦੇ ਕਦੇ ਵੀ ਇਹਦੇ ਦਾਣੇ ਖਤਮ ਨਹੀਂ ਹੋਣਗੇ। ਠੀਕ ਹੈ ਜੀ। ਆ ਜਾਓ, ਹੁਣ ਚੱਲਦੇ ਹਾਂ ਅੰਦਰ। ਹਾਂਜੀ ਵਾਹਿਗੁਰੂ ਜੀ, ਇਹ ਜਿਹੜੇ ਗੁਰਦੁਆਰਾ ਸਾਹਿਬ ਨੇ, ਇਹ ਕਿਸੇ ਟਾਈਮ ਬਾਬਾ ਸੂਰਤੀਏ ਜੀ ਦੀ ਹਵੇਲੀ ਸੀਗੀ। ਇਸ ਕਰਕੇ ਗੁਰਦੁਆਰਾ ਸਾਹਿਬ ਦਾ ਨਾਂ ਗੁਰਦੁਆਰਾ ਹਵੇਲੀ ਸਾਹਿਬ ਵੀ ਹੈ ਅਤੇ ਭੜੋਲਾ ਸਾਹਿਬ ਵੀ ਹੈ। ਇਹ ਦਰਸ਼ਨ ਕਰੋ ਜੀ ਸਾਹਮਣੇ, ਇਹ ਨੇ ਉਹ ਪਵਿੱਤਰ ਭੜੋਲਾ ਜਿਹਦੇ ਵਿੱਚ ਗੁਰੂ ਮਹਾਰਾਜ ਜੀ ਨੇ ਦਾਣੇ, ਇੱਕ ਮੁੱਠੀ ਦਾਣਿਆਂ ਦੀ ਪਾ ਕੇ ਪੂਰੇ ਪਰਿਵਾਰ ਨੂੰ ਵਰ ਦਿੱਤਾ ਸੀ। ਠੀਕ ਹੈ ਵਾਹਿਗੁਰੂ ਜੀ। ਹਾਂਜੀ, ਕਰੋ ਗੁਰੂ ਮਹਾਰਾਜ ਜੀ ਦੇ ਦਰਸ਼ਨ।
ਤੇ ਇਹ ਸਾਹਮਣੇ ਭੜੋਲਾ ਸਾਹਿਬ ਜੀ, ਠੀਕ ਹੈ ਜੀ। ਤੇ ਇਹ ਸੀਗੀ ਆਪਣੀ ਇੱਕ ਛੋਟੀ ਜਿਹੀ ਵੀਡੀਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਪੱਕਾ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ।